ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਲਵੰਡੀ ਚੌਧਰੀਆਂ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪ੍ਰਦੀਪ ਖੱਤਰੀ ਅਤੇ ਅਮਨ ਡਬਾਸ ਦੇ ਪੁਤਲਾ ਫੂਕਿਆ, ਜਿਸ ਵਿੱਚ ਵੱਡੀ ਗਿਣਤੀ 'ਚ ਇਲਾਕੇ ਦੇ ਜਥੇਬੰਦਕ ਆਗੂ ਅਤੇ ਬੀਬੀਆਂ ਨੇ ਹਿੱਸਾ ਲਿਆ। ਕੇਂਦਰ ਅਤੇ ਸੂਬਾ ਸਰਕਾਰਾਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਸੁਲਤਾਨਪੁਰ ਲੋਧੀ ਤੋਂ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਦੀਪ ਖੱਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਨ ਡਬਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਡਾਨੀਆਂ ਅੰਬਾਨੀਆਂ ਦਾ ਯਾਰ ਭਗਵੰਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਿੰਦੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ। ਲੜਾਈ ਕਰਨਾ, ਲੜਾਈ ਕਰਨਾ, ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਮੋਦੀ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ। ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਮੁੱਚੇ ਭਾਰਤ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਧਰਮਾਂ ਤੇ ਲੜਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਧਰਮਾਂ ਦੇ ਨਾਂ ਤੇ ਲੜਾਉਣਾ ਬੰਦ ਕਰੋ। ਸਰਕਾਰ ਦਾ ਰਵੇ ਕੱਖ ਨਾ, ਸਰਕਾਰ ਦਾ ਬੜਾ ਕਰਨਾ, ਸਰਕਾਰ ਦਾ ਰਵੇ ਕੱਖ ਨਾ। ਜਾਇਓ ਨਾ ਕਿਤੇ ਵੀ, ਇੱਥੇ ਖਲੋਤੇ ਰਹੋ। ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਰੱਬ ਕਾ ਪਿੱਟੋ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਪੰਜਾਬ ਤੇ ਕੇਂਦਰ ਦੀ ਸਰਕਾਰ ਹਾਏ ਹਾਏ!
ਮਹੀਵਾਲ ਜੀ, ਅੱਜ ਕੀ ਪ੍ਰੋਗਰਾਮ ਹੈ? ਇੱਥੇ ਪੁਤਲੇ ਸਾੜੇ ਗਏ ਆ ਮੋਦੀ ਦੇ, ਭਗਵੰਤ ਮਾਨ ਦੇ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਅੱਜ ਜੋ ਅਸੀਂ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਜਗ੍ਹਾ ਤੇ ਜਿਹੜੇ ਆ ਮੋਦੀ ਸਰਕਾਰ ਦੇ ਪੁਤਲੇ ਫੂਕੇ ਆ, ਇਹਦੇ ਨਾਲ ਹੀ ਆਰਐਸਐਸ ਦੇ ਜਿਹੜੇ ਗੁੰਡੇ ਆ ਪ੍ਰਦੀਪ ਖੱਤਰੀ ਤੇ ਅਮਨ ਡਬਾਸ, ਇਹ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੇ ਸਿੰਘੂ, ਟਿੱਕਰੀ ਤੇ ਗਾਜੀਪੁਰ ਬਾਰਡਰ ਦੇ ਉੱਪਰ ਕਿਸਾਨਾਂ ਮਜ਼ਦੂਰਾਂ ਤੇ ਸ਼ਾਂਤਮਈ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਤੇ ਅੰਨਾ ਤਸ਼ੱਦਦ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਪੈਟਰੋਲ ਬੰਬ ਜਿਹੜੇ ਆ, ਉਹ ਸਾਡੇ ਜਿਹੜੇ ਬੀਬੀਆਂ ਦੇ ਉੱਤੇ ਤੰਬੂ ਸੀ, ਉਹਨਾਂ ਉੱਪਰ ਸੁੱਟੇ ਗਏ। ਡਾਂਗਾ ਸੋਟੇ ਸਾਡੇ ਤੇ ਵਰਾਏ ਗਏ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜੇ ਕਿਸਾਨ ਮਜ਼ਦੂਰ ਆਪਣੇ ਹੱਕ ਮੰਗਦੇ, ਇਹਨਾਂ ਨੂੰ ਇੱਥੋਂ ਖਦੇੜਿਆ ਜਾਵੇ। ਪਰ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ, ਦੁਕਾਨਦਾਰਾਂ ਨੇ, ਬੀਬੀਆਂ ਨੇ, ਭੈਣਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਡਟੇ ਰਹੇ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਅ, ਮੋਦੀ ਸਰਕਾਰ ਤੇ ਪ੍ਰਦੀਪ ਖੱਤਰੀ ਦੇ ਜਿਹੜੇ ਪੁਤਲੇ ਆ, ਉਹ ਫੂਕੇ ਗਏ ਆ, ਅਮਨ ਡਬਾਸ ਦੇ ਨਾਲ ਪੁਤਲੇ ਫੂਕੇ ਗਏ ਆ। ਔਰ ਇਹਦੇ ਨਾਲ ਨਾਲ ਵੱਡੀ ਗਿਣਤੀ ਵਿੱਚ ਬੀਬੀਆਂ ਭੈਣਾਂ ਨੇ ਹਿੱਸਾ ਲਿਆ ਵਾ, ਕਿਉਂਕਿ ਬੀਬੀਆਂ ਭੈਣਾਂ ਨੂੰ ਤੇ ਪੂਰੇ ਭਾਰਤ ਨੂੰ ਪਤਾ ਲੱਗ ਚੁੱਕਾ ਵਾ ਵੀ ਜਿਹੜੀ ਮੋਦੀ ਹਕੂਮਤ ਆ, ਤਾਨਾਸ਼ਾਹੀ ਹਕੂਮਤ ਆ, ਇਹ ਸਾਰਾ ਕੁਝ ਕਾਰਪੋਰੇਟ ਘਰਾਣੇ ਨੂੰ ਦੇਣ ਜਾ ਰਹੀ ਆ। ਬਹੁਤ ਕੁਝ ਜਿਹੜਾ ਵਾ ਇਹਨਾਂ ਨੇ ਕਾਰਪੋਰੇਟ ਘਰਾਣੇ ਨੂੰ ਦੇਤਾ ਵਾ। ਜਿਸ ਤਰ੍ਹਾਂ ਪੰਜ ਚੀਜ਼ਾਂ ਦੀ ਜਿਹੜੀ ਜ਼ਿੰਮੇਵਾਰੀ ਉਹ ਸਰਕਾਰ ਦੀ ਹੁੰਦੀ ਆ, ਹਵਾ, ਪਾਣੀ, ਮੈਡੀਕਲ, ਪੜ੍ਹਾਈ ਤੇ ਸੜਕ। ਇਹਨਾਂ ਪੰਜਾਂ ਦੇ ਉੱਪਰ ਕਾਰਪੋਰੇਟ ਘਰਾਣੇ ਨੇ ਜਿਹੜਾ ਅੱਸੀ ਪਰਸੈਂਟ ਕਬਜ਼ਾ ਕਰ ਲਿਆ ਵਾ। ਅਸੀਂ ਆਵਾਮ ਨੂੰ ਕਹਿਣਾ ਚਾਹੁੰਦੇ ਆ ਵੀ ਤਕੜੇ ਹੋ ਕੇ ਆਪਣੇ ਹੱਕਾਂ ਦੇ ਲਈ ਜਿਹੜਾ ਵਾ ਉਹ ਮੈਦਾਨ ਦੇ ਵਿੱਚ ਆ ਜਾਓ ਤੇ ਤੇਰਾਂ ਫਰਵਰੀ ਨੂੰ ਦਿੱਲੀ ਦੀਆਂ ਧੜਕ ਅ, ਸੜਕਾਂ ਦੇ ਉੱਪਰ ਮੋਦੀ ਸਰਕਾਰ ਦੇ ਖਿਲਾਫ, ਤਾਨਾਸ਼ਾਹੀ ਸਰਕਾਰ ਦੇ ਖਿਲਾਫ, ਅਡਾਨੀਆਂ ਅੰਬਾਨੀਆਂ ਕਾਰਪੋਰੇਟ ਘਰਾਣੇ ਦੇ ਖਿਲਾਫ ਜਿਹੜਾ ਵਾ ਪੂਰੇ ਭਾਰਤ ਦੀਆਂ ਜਿਹੜੀਆਂ ਵਾ ਛਿਹੱਤਰ ਜਥੇਬੰਦੀਆਂ ਉਹ ਰੋਡਾਂ ਦੇ ਉੱਪਰ ਆ ਰਹੇ ਆ। ਅਜੇ ਵੀ ਜਿਹੜੇ ਨਹੀਂ ਜਾਗੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਜਾਗ ਜੋ ਆਪਣੇ ਹੱਕਾਂ ਪ੍ਰਤੀ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ। ਤੇ ਕਿਸਾਨਾਂ ਮਜ਼ਦੂਰਾਂ ਨੂੰ, ਜਿਹੜੇ ਛੋਟੇ ਆ ਦੁਕਾਨਦਾਰ ਵੀਰ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਝੋਟਾ ਮਰ ਗਿਆ ਤੇ ਜੂਆਂ ਆਟੋਮੈਟਿਕ ਵੱਜ ਜਾਣੀਆਂ। ਜੋ ਅੱਸੀ ਪਰਸੈਂਟ ਜਿਹੜਾ ਸਾਡਾ ਦੇਸ਼ ਆ, ਉਹ ਖੇਤੀ ਤੇ ਨਿਰਭਰ ਆ, ਪਰ ਜਿਹੜੀ ਮੋਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੇ ਪੱਖੀ ਆ। ਭਗਵੰਤ ਮਾਨ ਆਇਆ ਸੀ, ਕਹਿੰਦਾ ਸੀ ਆਹ ਦੇਵਾਂਗੇ, ਉਹ ਕਰਾਂਗੇ। ਭਗਵੰਤ ਮਾਨ ਸਾਹਿਬ, ਪੂਰੇ ਭਾਰਤ ਦੇ ਵਿੱਚ ਤੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਪਾਣੀਆਂ ਦੀ ਏਡੀ ਵੱਡੀ ਮਾਰ ਪਈ ਆ, ਅਜੇ ਤੱਕ ਤੁਸੀਂ ਲੋਕਾਂ ਨੂੰ ਖਰਾਬਾ ਤੱਕ ਨਹੀਂ ਦਿੱਤਾ। ਜ਼ਮੀਨਾਂ ਦੇ ਵਿੱਚ ਉਸੇ ਤਰ੍ਹਾਂ ਰੇਤਾ ਪਈ ਆ। ਇਸ ਕਰਕੇ ਭਗਵੰਤ ਮਾਨ ਵੀ ਜਿਹੜਾ ਵਾ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਪੱਖੀ ਆ। ਤੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਜਦੋਂ ਜਾਗੇ ਉਦੋਂ ਸਵੇਰਾ, ਤੇ ਰਣ ਮੈਦਾਨ ਵਿੱਚ ਆ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।